744 XT ਤੋਂ। ਕਿੰਨੇ ਮਾਡਲ ਹੈ ਜੀ ਇਹ?
ਇਹ 21 ਮਾਡਲ ਆ ਵੀਰੇ, 650 ਘੰਟਾ ਚੱਲ।
21 ਮਾਡਲ, 650 ਘੰਟੇ ਚੱਲਿਆ ਟਰੈਕਟਰ, ਫੁੱਲ ਟੌਪ ਮਾਡਲ ਆ ਤੇ ਮਾਡਲ 21 ਆ। ਡਿਮਾਂਡ ਕਿੰਨੀ ਕਰਦੇ ਜੀ?
6 ਲੱਖ ਰੁਪਏ ਦਾ ਦੇਣਾ ਬਾਈ।
6 ਲੱਖ ਦਾ ਟਰੈਕਟਰ ਮਿਲ ਜੂ, 6 15 ਡਿਮਾਂਡ ਆ, 15।
ਇਹ ਸੋਨਾਲੀਕਾ 35 ਆ, 22 ਮਾਡਲ ਆ, 1500 ਘੰਟਾ ਚੱਲ ਗਿਆ ਵੀਰੇ।
DI 35 ਦਾ 5 ਲੱਖ 50,000 ਡਿਮਾਂਡ ਆ, 22 ਮਾਡਲ ਆ।
490 ਦਾ ਦੇ ਦੇਂਗੇ ਬਾਈ।
490 ਦਾ ਜੀ।
ਹਾਂ,
ਠੀਕ ਹੈ ਜੀ। ਅੱਗੇ ਆ ਗਿਆ ਝੋਟਾ ਟਰੈਕਟਰ ਸਵਰਾਜ 963 FE 5 star. ਤੇ ਮਾਡਲ ਕਿੰਨਾ ਜੀ ਇਹ?
2021 ਆ ਬਾਈ।
21 ਮਾਡਲ ਆ ਤੇ ਕੀ ਡਿਮਾਂਡ ਕਰਦੇ ਜੀ?
ਇਹ 7 ਲੱਖ ਰੁਪਏ ਦਾ ਦੇ ਦੇਂਗੇ ਬਾਈ।
7 ਲੱਖ ਦਾ ਟਰੈਕਟਰ ਤੁਹਾਨੂੰ ਮਿਲ ਜੂ ਬਾਈ ਜੀ। ਡਿਮਾਂਡ ਹੈਗੀ 7 ਲੱਖ 15,000 ਤੇ 15 15,000 ਦਾ ਡਿਸਕਾਊਂਟ ਹੋ ਜੂ ਨਾ ਬਈ। ਤੇ ਪਿੰਡ ਕਿਹੜਾ ਜੀ ਆਪਣਾ?
ਭੱਠਲਾਂ ਵੀਰੇ।
ਭੱਠਲ ਪਿੰਡ ਆ।
ਹਾਂਜੀ, 97811 60802।
ਤੇ ਨੰਬਰ ਕਿੰਨਾ ਜੀ ਆਪਣਾ? ਜੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਏ,
ਕੋਈ ਵੀ ਲੋਨ ਕਰਾਉਣਾ, ਪੁਰਾਣਾ ਕਟਾਉਣਾ, ਕੁਛ ਵੀ ਜਿਵੇਂ ਵੀ ਹੋਵੇ, ਕੋਈ ਦਿੱਕਤ ਨਹੀਂ ਵੀਰੇ।
ਠੀਕ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ, ਬਾਈ ਆਪਣੇ ਨਾਲ ਜੁੜੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕਿਵੇਂ ਜੀ?
ਵਧੀਆ ਵਧੀਆ ਭਰਾ ਜੀ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਆ ਜੀ ਅੱਜ ਆਪਣੇ ਕੋਲੇ?
6-7 ਟਰੈਕਟਰ ਲਾਇਆ ਮੰਡੀ ਬਾਈ।
ਵੈਸੇ ਕਿੰਨੇ ਕੁ ਹੁੰਦੇ ਜੀ?
ਹੁੰਦੇ ਆ 10-12 ਟਰੈਕਟਰ।
ਤੇ ਪਿੰਡ ਕਿਹੜਾ ਜੀ ਆਪਣਾ?
ਭੱਠਲਾਂ ਵੀਰੇ।
ਭੱਠਲ ਪਿੰਡ ਆ।
ਹਾਂਜੀ, 97811 60802।
ਤੇ ਨੰਬਰ ਕਿੰਨਾ ਜੀ ਆਪਣਾ? ਜੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਏ,
ਕੋਈ ਵੀ ਲੋਨ ਕਰਾਉਣਾ, ਪੁਰਾਣਾ ਕਟਾਉਣਾ, ਕੁਛ ਵੀ ਜਿਵੇਂ ਵੀ ਹੋਵੇ, ਕੋਈ ਦਿੱਕਤ ਨਹੀਂ ਵੀਰੇ।
ਠੀਕ ਆ ਜੀ। ਤੇ ਵੀਡੀਓ ਸਟਾਰਟ ਕਰਦੇ ਆਂ ਬਾਈ ਜੀ ਸਵਰਾਜ 744 XT ਤੋਂ।
ਹਾਂ,
ਕਿੰਨੇ ਮਾਡਲ ਹੈ ਜੀ ਇਹ?
ਇਹ 21 ਮਾਡਲ ਆ ਵੀਰੇ,
21 ਮਾਡਲ ਆ, reverse PTO, 4 star, double pump, double distributor, full top model ਆ, ਪਾਵਰ ਸਟੀਅਰਿੰਗ ਆ।
full top model ਆ। ਹਾਂ,
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
90 ਪੈਸੇ ਟਾਇਰ ਨਾਲ ਦੇ ਵੀਰੇ। ਬਰਨਾਲਾ ਹੀ ਨੰਬਰ ਆ, ਪਹਿਲੀ ਪਾਰਟੀ ਦਾ,
PB 19 ਬਰਨਾਲਾ ਨੰਬਰ ਆ ਤੇ ਚੌਕੜਾ ਨਾਲ ਦਾ ਬਾਈ ਜੀ, ਅਪੋਲੋ ਦਾ ਚੌਕੜਾ।
19 ਨੰਬਰ ਆ।
ਕਿੰਨੇ ਘੰਟੇ ਚੱਲਿਆ ਜੀ?
650 ਘੰਟਾ ਚੱਲ।
650 ਘੰਟੇ ਚੱਲਿਆ ਟਰੈਕਟਰ, ਫੁੱਲ ਟੌਪ ਮਾਡਲ ਆ ਤੇ ਮਾਡਲ 21 ਆ। ਡਿਮਾਂਡ ਕਿੰਨੀ ਕਰਦੇ ਜੀ?
6 ਲੱਖ ਰੁਪਏ ਦਾ ਦੇਣਾ ਬਾਈ।
6 ਲੱਖ ਦਾ ਟਰੈਕਟਰ ਮਿਲ ਜੂ, 6 15 ਡਿਮਾਂਡ ਆ, 15,000 ਦਾ ਡਿਸਕਾਊਂਟ ਹੋ ਜੂ। ਅੱਗੇ ਆ ਗਿਆ ਝੋਟਾ ਟਰੈਕਟਰ ਸਵਰਾਜ 963 FE 5 star ਤੇ ਇਹ ਵੀ ਆ ਗਿਆ ਜੀ double pump, double distributor, full top model ਆ, ਪਾਵਰ ਸਟੀਅਰਿੰਗ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹਦੇ ਨਾਲ ਦੇ ਟਾਇਰ 85 ਪੈਸੇ ਬਾਈ। ਸੰਗਰੂਰ ਨੰਬਰ ਆ, PB 13, 21 model tractor ਇਹ।
21 ਮਾਡਲ ਆ ਟਰੈਕਟਰ, ਨਾਲ ਦੇ ਟਾਇਰਾਂ 'ਚ, ਸੰਗਰੂਰ ਨੰਬਰ ਆ। ਇਹ ਕਿੰਨੇ ਘੰਟੇ ਚੱਲਿਆ ਹੋਇਆ ਜੀ?
ਚੱਲ ਗਏ 700 ਕੁਛ ਘੰਟੇ, 730 ਘੰਟੇ ਬਾਈ।
ਠੀਕ ਆ ਜੀ, 700 ਤੋਂ ਉੱਤੇ ਉੱਤੇ ਚੱਲਿਆ, 700 ਘੰਟੇ ਦੇ ਕਰੀਬ।
ਹਾਂ ਹਾਂ,
ਤੇ ਦੇਖ ਸਕਦੇ ਹੋ ਕੰਡੀਸ਼ਨ ਪੂਰੀ ਘੈਂਟ ਪਈ ਆ। ਰਿੰਬ ਰੁੰਬ ਮਗਰਾਟ ਦੇਖ ਸਕਦੇ ਹੋ, ਪੂਰੇ ਚਿੱਟੇ ਦੁੱਧ ਵਰਗੇ ਚਮਕਦੇ ਆ ਮਗਰਾਟ ਤੇ ਰਿੰਬਾਂ। ਕੰਡੀਸ਼ਨ ਪੂਰੀ ਓਕੇ ਆ ਟਰੈਕਟਰ ਦੀ ਤੇ ਸੰਗਰੂਰ ਨੰਬਰ ਆ। ਦੇਖ ਸਕਦੇ ਹੋ ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਆ ਗਿਆ ਜੀ। ਤੇ ਮਾਡਲ ਕਿੰਨਾ ਜੀ ਇਹ?
2021 ਆ ਬਾਈ।
21 ਮਾਡਲ ਆ ਤੇ ਕੀ ਡਿਮਾਂਡ ਕਰਦੇ ਜੀ?
ਇਹ 7 ਲੱਖ ਰੁਪਏ ਦਾ ਦੇ ਦੇਂਗੇ ਬਾਈ।
7 ਲੱਖ ਦਾ ਟਰੈਕਟਰ ਤੁਹਾਨੂੰ ਮਿਲ ਜੂ ਬਾਈ ਜੀ। ਡਿਮਾਂਡ ਹੈਗੀ 7 ਲੱਖ 15,000 ਤੇ 15 15,000 ਦਾ ਡਿਸਕਾਊਂਟ ਹੋ ਜੂ ਨਾ ਬਈ।
ਅੱਗੇ ਜੀ?
ਉਹ ਹੈਗਾ 9 ਮਾਡਲ ਵੀਰੇ, ਖੁੱਲਿਆ ਕਲੱਚ ਵੀ ਨਹੀਂ, ਆਪਾਂ ਆਪਣੇ ਪਿੰਡੋਂ ਹੀ ਲਿਆ, ਜਿਆਦੇ ਨਵਾਂ ਟਰੈਕਟਰ, ਕੋਈ ਨਟ ਉਹਦਾ ਖੁੱਲਿਆ ਨਹੀਂ ਕਲੱਚ ਦਾ ਨਾ ਨਿਊਜ਼ਲ ਦਾ।
ਠੀਕ ਆ ਬਾਈ।
ਟਾਇਰ ਮਗਰ 16 ਦੇ ਪਾਏ ਵੇ ਨੇ, ਊਂ 14 ਦੇ ਹੁੰਦੇ ਨੇ, ਸ਼ੌਂਕੀ ਬੰਦੇ ਨੇ 16 ਦੇ ਟਾਇਰ ਪਾ ਦੇ, ਮੂਹਰੇ 750 ਪਏ ਤੇ ਜਿਆਦੇ ਨਵਾਂ 20 ਮਾਡਲ ਵਰਗਾ ਟਰੈਕਟਰ ਆ, 9 ਮਾਡਲ।
ਠੀਕ ਆ, BKT ਦੇ ਆ ਬਾਈਕ ਵਾਲੇ ਟਾਇਰ ਬਾਈ ਜੀ। ਤੇ ਟਾਇਰ ਹੈਗੇ 16 ਦੇ ਤੇ ਕੰਡੀਸ਼ਨ ਪੂਰੀ ਘੈਂਟ ਆ, 3 ਸਟਾਰ ਚ ਆ ਗਿਆ ਜੀ। 3 ਸਟਾਰ ਆ ਗਿਆ ਬਾਈ ਜੀ। ਤੇ ਆ ਸਾਊਂਡ ਸਿਸਟਮ ਵੀ ਨਾਲ ਹੀ ਮਿਲੂ ਜੀ?
ਹਾਂ, ਨਾਲ ਹੀ ਆ ਸਾਰਾ ਕੁਝ ਵੀਰੇ, ਲਾ ਡੰਡਾ ਡਰਾਵਾ ਓਰੀਜਨਲ ਸਾਰਾ ਕੁਝ ਨਾਲ ਹੀ।
ਰਾਡ ਮਗਰੂਡ ਵੀ ਪੂਰੇ ਘੈਂਟ ਕੰਡੀਸ਼ਨ ਦੇ ਪਏ ਆ ਤੇ ਰਿਮ ਰੁਮ ਚਿੱਟੇ ਦੁੱਧ ਵਰਗੇ ਚਮਕਦੇ ਆ ਬਈ ਇਹਦੇ ਵੀ। ਸੈਂਟਰ ਗੇਅਰ ਚ ਆ ਗਿਆ। ਇਹ ਸਿੰਪਲ ਸਟੀਅਰਿੰਗ ਆ ਗਿਆ ਜੀ?
ਹਾਂਜੀ ਹਾਂਜੀ ਵੀਰੇ, ਸਾਦਾ ਸਟੀਅਰਿੰਗ ਆ। ਆਹ ਨਟ ਵੀਰੇ ਕਲੱਚ ਵਾਲੇ ਕਹਿ ਦਿੰਦਾ ਬੰਦਾ, ਆਹ ਨਟ ਕੋਈ ਖੁੱਲਿਆ ਨਹੀਂ ਕਲੱਚ ਵਾਲਾ ਨਟ।
ਠੀਕ ਆ ਜੀ। ਠੀਕ ਆ ਜੀ।
ਚਾਹੇ ਜਿੱਥੇ ਏਜੰਸੀ 'ਚ ਚੈੱਕ ਕਰਾ ਲਿਆ, ਸੀਲਾਂ ਗੇਅਰ ਦੀਆਂ ਇਹ ਨਹੀਂ ਟੁੱਟੀਆਂ ਹੈਗੀਆਂ।
ਠੀਕ ਆ ਜੀ।
ਉਵੇਂ ਰਬੜ ਰਬੜ ਪਈ ਆ ਰੇਸ ਵਾਲੀ ਵੀ।
ਠੀਕ ਆ।
ਜਿਆਦੇ ਕੋਰਾ ਟਰੈਕਟਰ।
ਠੀਕ ਆ ਬਾਈ ਜੀ, ਕੰਡੀਸ਼ਨ ਪੂਰੀ ਵਧੀਆ। ਤੇ ਕੀ ਡਿਮਾਂਡ ਹੈ ਇਹਦੀ ਜੀ?
ਡਿਮਾਂਡ ਇਹਦੀ ਵੀਰੇ 4 ਲੱਖ ਰੁਪਏ ਕਿ ਨਾ, 90,000 ਦਾ ਟਰੈਕਟਰ ਦੇਣਾ 390 ਦਾ।
390 ਦਾ, 4.15 ਡਿਮਾਂਡ ਆ, 9 ਮਾਡਲ। ਅੱਗੇ ਜੀ?
ਇਹ ਸੋਨਾਲੀਕਾ 35 ਆ, 22 ਮਾਡਲ ਆ, 1500 ਘੰਟਾ ਚੱਲ ਗਿਆ ਵੀਰੇ।
DI 35 ਦਾ ਸੋਨਾਲੀਕਾ, 39 ਹਾਰਸ ਪਾਵਰ ਚ ਆ ਗਿਆ। ਕਿੰਨੇ ਘੰਟੇ ਚੱਲਿਆ ਜੀ?
ਫੁੱਲ ਟੌਪ ਆ, ਡਬਲ ਕਲੱਚ ਆ। ਇਹ ਚੱਲ ਗਿਆ 1500 ਘੰਟਾ ਬਾਈ।
ਠੀਕ ਆ, 1500 ਘੰਟੇ ਚੱਲੇ।
ਚੱਲਿਆ ਖਾਲੀ ਤੋਰੇ ਫੇਰੇ ਤੀ ਆ।
ਠੀਕ ਆ ਜੀ।
ਹਾਂਜੀ।
ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਜੀ, ਪਾਵਰ ਸਟੀਅਰਿੰਗ ਚ ਆ ਗਿਆ।
ਹਾਂਜੀ ਹਾਂਜੀ, ਫੁੱਲ ਟੌਪ ਹੀ ਆ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਮਗਰਲੇ ਟਾਇਰ 75 ਪੈਸੇ ਨੇ ਬਾਈ, ਮੂਹਰਲੇ 90 ਪੈਸੇ ਨੇ।
ਠੀਕ ਆ ਜੀ। ਰੰਗ ਰੁੰਗ ਦੇਖੋ ਬਈ, ਕਿੰਨਾ ਲਿਸ਼ਕਾ ਮਾਰਦਾ ਟਰੈਕਟਰ ਦਾ।
ਹਾਂਜੀ
ਸਾਈਡ ਗੇਅਰ ਚ ਆ, ਫਾਈਬਰ ਵਾਲੀ ਹੁੱਡ ਲੱਗੀ ਆ ਤੇ 1500 ਘੰਟੇ, 1500 ਘੰਟੇ ਦੇ ਚੱਲਿਆ DI 35 ਦਾ।
ਹਾਂਜੀ,
ਇਹ ਤੇਲ ਖਰਚਾ ਟਰੈਕਟਰ ਦਾ ਬਹੁਤ ਘੱਟ ਆ ਬਾਈ ਜੀ। ਜੇ ਕਿਸੇ ਨੇ ਟਰੈਕਟਰ ਕਿਰਾਏ ਕਰੂਏ ਤੇ ਲਾਉਣ ਨੂੰ ਲੈਣਾ ਹੋਵੇ, ਪੂਰੀ ਘੈਂਟ ਗੱਲਬਾਤ ਆ ਇਹ ਟਰੈਕਟਰ ਦੀ। ਤੇ ਕਿੰਨੇ ਦਾ ਹੋ ਜੂ ਇਹ? 5,50,000 ਡਿਮਾਂਡ ਆ, 22 ਮਾਡਲ ਆ, 490 ਦਾ ਜੀ।
490 ਦਾ ਦੇ ਦੇਂਗੇ ਬਾਈ। ਹਾਂ,
ਠੀਕ ਆ ਜੀ।
ਇਹ 22 ਮਾਡਲ ਆ ਵੀਰੇ,
ਅੱਗੇ ਆ ਗਿਆ ਜੀ 855, 22 ਮਾਡਲ ਆ, 5 ਸਟਾਰ ਆ,
360 ਘੰਟੇ ਓਰੀਜਨਲ ਚੱਲ ਗਿਆ ਬਾਈ, ਕਿਤੇ ਵੀ ਕੋਈ ਕਲਮ ਨਹੀਂ ਹੈਗੀ ਟਰੈਕਟਰ ਦੇ।
360 ਘੰਟੇ ਚੱਲਿਆ ਬਾਈ ਕਹਿੰਦਾ। ਸਾਈਡ ਗੇਅਰ ਚ ਆ ਗਿਆ, ਅਲੱਗ ਦੇ ਕਲੱਚ।
ਸਪੀਡਾਂ 'ਚ ਆ ਗਿਆ ਵੀਰੇ, ਸਪੀਡਾਂ।
ਠੀਕ ਆ ਬਾਈ ਜੀ। Power steering, double pump, double distributor, full top model ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
90 ਪੈਸੇ ਟਾਇਰ ਨਾਲ ਦੇ ਬਾਈ, ਚੱਲੇ ਹੀ 360 ਘੰਟੇ ਓਰੀਜਨਲ ਹੀ ਆ, ਬੈਂਡੀ ਬੁੰਡੀ ਉਵੇਂ ਉਕਰੀ ਪਈ ਆ ਟਰੈਕਟਰ ਦੀ, ਕਿਤੇ ਕੋਈ ਕਲਮ ਨਹੀਂ ਐ ਵੀ ਸਾਬਤ ਕਰ ਦੂ ਬੰਦਾ।
ਠੀਕ ਆ ਜੀ। ਹਾਂ, ਜਿਵੇਂ ਲਿਹਾ ਤਾਂ ਬਾਈ ਕਹਿੰਦਾ ਲਿਹਾ ਨਹੀਂ, ਦੁਬਾਰੇ ਨਹੀਂ ਮਰਵਾਇਆ। ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਆ ਗਿਆ ਜੀ।
ਨਟਾਂ ਨੋਟਾਂ ਦਾ ਨਿਕਲ ਬਾਈ ਸਾਰਿਆਂ ਦਾ ਉੱਕਣ ਪਿਆ ਪਿਛਲੇ।
ਦੇਖ ਸਕਦੇ ਹੋ ਕੰਡੀਸ਼ਨ ਤੁਸੀਂ ਟਰੈਕਟਰ ਦੀ, ਪੂਰੀ ਸ਼ੋਰੂਮ ਕੰਡੀਸ਼ਨ ਆ ਗਈ। ਤੇ ਬਾਕੀ ਨਾਲੇ ਹੁਣ ਚੌਰਸ ਸੋ ਵਾਲੇ ਦਾ ਬਾਈ ਆਉਣਾ ਬੰਦ ਹੀ ਹੋ ਗਏ।
ਹੁਣ ਗੋਲ ਸੋ ਵਾਲੇ ਚੱਲ ਪਏ।
ਵਿੱਚ ਬਾਈ ਵੀਰਾਂ ਦੀ ਸਪੈਸ਼ਲੀ ਡਿਮਾਂਡ ਆ ਵੀ ਆਹ ਸੋਚ ਹੀ ਲੈਣਾ।
ਚੌਰਸ ਸੋ ਵਾਲਿਆਂ ਨੂੰ ਜ਼ਿਆਦਾ ਪਸੰਦ ਕਰ ਦੇਣਾ ਬਾਈ।
ਹਾਂਜੀ ਹਾਂਜੀ, ਇਹਨੂੰ ਜ਼ਿਆਦਾ ਹੀ ਕਰਦੇ, ਪਤਾ ਨਹੀਂ ਕੀ ਚੱਕਰ ਆ ਵੀਰੇ।
ਹਾਂ, ਇਹ ਚੌਰਸ ਸੋ ਵਾਲੇ ਪਸੰਦ ਬਣ ਗਏ ਬਾਈ।
ਹਾਂਜੀ,
ਇਹ ਆ ਗਿਆ 22 ਮਾਡਲ, 7,75,000 ਡਿਮਾਂਡ ਆ, ਤੇ ਕਿੰਨੇ ਕੁ ਦਾ ਹੋ ਜੂ ਇਹ ਜੀ?
ਇਹ ਵੀਰੇ ਆਪਾਂ ਦੇ ਦਿਆਂਗੇ 7.5 ਲੱਖ ਰੁਪਏ ਦਾ, ਕਹੀ ਕੁਛ ਮਰਜ਼ੀ ਜਾਈਏ, 75 ਕਹਾਲੇ 60 ਕਹਾਲੇ ਬੰਦਾ, 7.5 ਲੱਖ ਦਾ ਹੋਊਗਾ ਵੀਰੇ।
ਠੀਕ ਆ ਜੀ।
ਹਾਂਜੀ ਹਾਂਜੀ,
ਤੇ ਕੰਡੀਸ਼ਨ ਪੂਰੀ ਘੈਂਟ ਕੰਡੀਸ਼ਨ ਆ, ਗੱਲਬਾਤ ਆ ਟਰੈਕਟਰ ਦੀ ਜਮਾ। ਤੇ ਆਹ ਹਜੇ ਵੀ ਉਤਰੇ ਨਹੀਂ ਬਈ ਰੈਪਰ ਕਾਗਜ਼, ਤੇ ਕੰਡੀਸ਼ਨ ਪੂਰੀ ਘੈਂਟ ਆ ਟਰੈਕਟਰ ਦੀ। ਅੱਗੇ ਜੀ।
ਓਕੇ ਵੀਰੇ।
ਠੀਕ ਆ ਬਾਈ ਜੀ, ਦੇਖ ਸਕਦੇ ਹੋ ਤੁਸੀਂ ਆਹ ਟਰੈਕਟਰ ਚੋਂ ਕੋਈ ਵੀ ਟਰੈਕਟਰ ਖਰੀਦਣਾ ਹੋਵੇ ਤਾਂ ਆਹ ਬਾਈ ਨੂੰ ਤੁਸੀਂ ਕੰਟੈਕਟ ਕਰ ਲਿਓ। ਤੇ ਐਡਰੈਸ ਦੁਬਾਰੇ ਦੱਸ ਦਿਓ ਜੀ, ਪਿੰਡ ਕਿਹੜਾ ਜੀ?
ਮੇਰਾ ਪਿੰਡ ਭੱਠਲਾਂ ਵੀਰੇ, ਧਨੌਲਾ ਮੰਡੀ ਦੇ ਨਾਲ।
ਹਾਂਜੀ,
ਨਾਂ ਮੇਰਾ ਜੱਗੀ ਹੈਗਾ, ਨੰਬਰ ਹੈਗਾ 97811 60812 ਵੀਰੇ।
ਠੀਕ ਆ ਜੀ। ਤੇ ਮੰਡੀ ਦੇ ਬਿਨਾਂ ਟਰੈਕਟਰ ਕਿੱਥੇ ਹੁੰਦੇ ਆਪਣੇ ਜੀ?
ਪਿੰਡ ਭੱਠਲ ਹੀ ਮਿਲਣਗੇ ਵੀਰੇ।
ਠੀਕ ਆ ਬਾਈ ਜੀ, ਕੋਈ ਮਰਜ਼ੀ ਟਰੈਕਟਰ ਲੈਣਾ ਹੋਵੇ ਬਾਈ ਤੁਹਾਨੂੰ ਹਾਜ਼ਰ ਕਰ ਦੂ।
ਹਾਂਜੀ ਹਾਂਜੀ,
4x4 ਵੀ ਮਿਲ ਜਾਣਗੇ।
ਸਾਰੇ ਮਿਲਣਗੇ ਵੀਰੇ, ਹੁੰਦੇ ਆ 14 15 ਟਰੈਕਟਰ ਹਰ ਵਾਰ।
ਠੀਕ ਆ ਜੀ।
ਹਾਂਜੀ, 97811 60812।
ਤੇ ਨੰਬਰ ਕੀ ਹੈ ਜੀ ਆਪਣਾ? ਠੀਕ ਆ ਜੀ।
ਠੀਕ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਆਪਣੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।